ਆਹ ਗੱਠਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਭਰਾਵੋ, ਮੱਕੀ ਦੇ ਅਚਾਰ ਦੀਆਂ ਬੱਝੀਆਂ ਹੋਈਆਂ ਗੱਠਾਂ, ਫੁੱਲ ਮੱਕੀ ਹੈ ਵਿੱਚ, ਖੋਲ੍ਹ ਕੇ ਚੈੱਕ ਕਰਕੇ ਫੇਰ ਲਿਜਾਇਓ। ਪਿੰਡ ਮੱਲਣ ਕੋਲੇ ਕੋਠੇ ਅਮਨਗੜ੍ਹ ਢਾਣੀ ਦੇ ਵਿੱਚ। ਜੇ ਕਿਸੇ ਵੀਰ ਭਰਾ ਨੇ ਗੱਠਾਂ ਲੈਣੀਆਂ, ਨੰਬਰ ਵੀਰਾਂ ਦਾ 9855799130। 600 ਰੁਪਏ ਕੁਆਂਟਲ ਭਾਵਾਂ ਤੋਲ ਕੇ ਲੈ ਜਿਓ, 600 ਰੁਪਏ ਕੁਆਂਟਲ ਰੇਟ ਲੱਗੂਗਾ ਜੀ। ਜੇ ਕਿਸੇ ਵੀਰ ਭਰਾ ਨੇ ਲਿਜਾਣੀਆਂ ਗੱਠਾਂ, ਨਵਾਂ ਮਾਲ ਬੱਝਾ ਹੋਇਆ, ਵਧੀਆ ਮਾਲ ਆ, ਫੁੱਲ ਮੱਕੀ ਤਿਆਰ ਸੀ। ਤੁਹਾਨੂੰ ਤਿਆਰ ਮੱਕੀ ਖੋਲ੍ਹ ਕੇ ਗੱਠ ਵੀ ਦਿਖਾਉਣੇ ਆ। ਪਿੰਡ ਮੱਲਣ, ਜ਼ਿਲ੍ਹਾ ਮੁਕਤਸਰ। ਨੰਬਰ ਹੈ ਜੀ 9855799130, 9855799130। ਭਰਾਵੋ, ਤੁਸੀਂ ਦਾਣਾ ਦੇਖ ਸਕਦੇ ਹੋ ਮੱਕੀ ਦੇ ਵਿੱਚ, ਕੋਈ ਇਹ ਨਹੀਂ, ਸਾਹਮਣੇ ਤੁਹਾਡੇ ਗੱਠ ਖੋਲ੍ਹੀ ਹੈ ਆਪਾਂ, ਤਾਜ਼ੀ ਗੱਠ ਖੋਲ੍ਹੀ ਹੈ ਭਰਾਵੋ, ਦੇਖ ਸਕਦੇ ਹੋ। ਵਧੀਆ ਦਾਣਾ, ਫੁੱਲ ਕਰੈਸ਼ ਹੋਇਆ ਵਾ। ਦਾਣਾ ਬਹੁਤ ਆ ਭਰਾਵੋ, ਤੁਹਾਨੂੰ ਸਾਹਮਣੇ ਵੀਡੀਓ 'ਚ ਵੀ ਦੀਂਹਦਾ ਹੋਣਾ, ਬਹੁਤ ਦਾਣਾ ਗਾ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਭਰਾਵੋ, ਜੇ ਕਿਸੇ ਵੀਰ ਭਰਾ ਨੇ ਅਚਾਰ ਲੈਣਾ ਹੋਵੇ ਤਾਂ ਤੁਸੀਂ ਸ਼ੇਅਰ ਕਰ ਦਿਓ। 600 ਰੁਪਏ ਕੁਆਂਟਲ ਤੋਲ ਕੇ ਵੀ ਲਿਜਾ ਸਕਦੇ ਹੋ। ਵਧੀਆ ਦਾਣਾ ਭਰਾਵੋ, ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।